ਤੇਰਾ ਕੰਮ ਨਾ ਮੈਂ ਹੱਲ ਕਰਵਾ ਦੂੰਗਾ, ਠੀਕ ਆ?
ਠੀਕ ਆ, ਠੀਕ ਆ। ਤੇ ਚਲੋ ਠੀਕ ਆ, ਫਿਰ ਮੈਂ ਪੈਕਿੰਗ ਕਰ ਲੈਂਦੀ ਆਪਣੀ। ਮੈਨੂੰ ਇਹਨਾਂ ਦੀ ਪਰਵਾਹ ਨਹੀਂ ਹੈਗੀ, ਮੇਰੇ ਵੱਲੋਂ ਆਉਣ ਜਾਂ ਨਾ ਆਉਣ, ਮੈਂ ਤੇ ਆਪਣੀ ਪੈਕਿੰਗ ਕਰ ਲਈ ਆ, ਬਸ ਨਾ ਰਾਤ ਦੀ ਉਡੀਕ ਆ।
ਚੱਲ ਮੈਂ ਮਾਂ ਹਾਂ, ਜੇ ਤੈਨੂੰ ਮੈਂ ਕਹਿ ਹੀ ਦਿੱਤਾ ਸੀ ਵੀ ਮੇਰੇ ਕੋਲ ਰਹਿ, ਤੇ ਤੂੰ ਹੀ ਆਪਣੀ ਅਕਲ ਵਰਤ ਲੈਂਦੀ। ਉਦੋਂ ਤਾਂ ਕਹਿੰਦੀ ਹਾਂ ਉੱਥੇ ਮੈਨੂੰ ਕੰਮ ਕਰਨਾ ਪੈਂਦਾ, ਮੈਂ ਮਾਰੀ ਚੱਲੀ ਆ।
ਮੰਮੀ, ਮੈਂ ਚਾਹੁੰਦੀ ਹਾਂ ਛੁਟਕਾਰਾ, ਉਹ ਕਰਵਾ ਦੋਗੇ ਤੁਸੀਂ? ਮੰਮੀ, ਮੇਰਾ ਛੁਟਕਾਰਾ ਤੁਸੀਂ ਕੀ ਕਰਾਉਣਾ ਵਾ? ਤੁਸੀਂ ਤੇ ਆਪਣਾ ਨਹੀਂ ਕਰਵਾ ਸਕਦੇ।
ਨਾ ਅੱਜ ਤੁਹਾਨੂੰ ਮਾਂ ਮਾੜੀ ਲੱਗਣ ਡਈ ਆ, ਉਦਣ ਮਾਂ ਚੰਗੀ ਲੱਗਦੀ ਸੀ ਜਿੱਦਣ ਕਹਿੰਦੇ ਸੀ ਗੱਡੀ ਆਊਗੀ ਨਾ ਫਲਾਣੇ ਥਾਂ ਇਕੱਠੇ ਜਾਇਆ ਕਰਾਂਗੇ, ਇੱਧਰ ਨੂੰ ਜਾਇਆ ਕਰਾਂਗੇ। ਹੁਣ ਮੈਨੂੰ ਗੱਲਾਂ ਸੁਣਾਉਣ ਡਈ ਆ ਸੌ।
ਭੈਣ ਨੂੰ ਵੀ ਤਾਂ ਲਾਲਚ ਨੇ ਮਰਵਾਇਆ ਆ, ਗੱਡੀ ਦਾ ਲਾਲਚ ਸੀ। ਜੇ ਇੰਨੇ ਲਾਲਚੀ ਨਾ ਨਾ ਹੁੰਦੇ ਤੇ ਇੱਥੇ ਤੱਕ ਪਹੁੰਚਣਾ ਨਹੀਂ ਸੀ।
ਸਵੇਰੇ ਸਵਖਤੇ ਪੁਲਿਸ ਨੂੰ ਨਾਲ ਲੈ ਕੇ ਨਾ ਤੁਸੀਂ ਸਾਡੇ ਘਰ ਹੀ ਆ ਜਿਓ, ਠੀਕ ਆ?
ਠੀਕ ਹੈ ਭਾਜੀ।
ਇਹਨੂੰ ਤਾਂ ਨਾਲ ਫੜਨਾ ਹੀ ਫੜਨਾ ਵਾ, ਨਾਲੇ ਇਹਦੀ ਮੰਮੀ ਡੈਡੀ ਕਿੱਥੇ ਆ ਉਹ ਵੀ ਬਕਾਵਾਂਗੇ, ਨਾਲ ਪੁੱਛਾਂਗੇ ਮਾਸੀ ਕਿੱਥੇ ਆ।